ਸਮਾਂ ਹੋ ਗਿਆ ਜੀ 8:45 ਵਜੇ ਦਾ ਤੇ ਆਪਾਂ ਚੱਲੇ ਆ ਜੀ। ਆਉਂਦਾ ਕਿਹੜਾ ਹੈਗਾ ਸਾਡਾ। ਆਪਾਂ ਅੱਜ ਚੱਲੇ ਆ ਦਰਬਾਰ ਸਾਹਿਬ ਅੰਮ੍ਰਿਤਸਰ ਬਾਈ ਟ੍ਰੇਨ। ਆਹ ਹੁੰਦਾ ਜੀ ਮਾਹੌਲ ਇਸ ਟਾਈਮ ਟ੍ਰੇਨ ਦਾ। ਸਾਰੀ ਟ੍ਰੇਨ ਖਾਲੀ ਪਈ ਆ, ਸਾਰੇ ਬੰਦੇ ਲੇਟੇ ਪਏ ਨੇ, ਇੱਕ ਇੱਕ ਸੀਟ ਦੇ ਉੱਤੇ ਇੱਕ ਇੱਕ ਜਣਾ ਲੇਟਿਆ ਪਿਆ ਵਾ, ਸਾਰੇ ਦਾ ਸਾਰਾ ਡੱਬਾ ਖਾਲੀ।
ਜਾਂ ਤਾਂ ਆਪਾਂ ਪੈਸੇ ਨਾ ਗਿਣਦੇ ਹੁੰਦੇ, ਜਾਂ ਤਾਂ ਆਪਾਂ ਪੈਸੇ ਨਾ ਗਿਣਦੇ ਹੁੰਦੇ।
ਉਹ ਨਹੀਂ ਵੀਰੇ, ਕੋਈ ਨਹੀਂ ਹੁੰਦਾ, ਜੋ ਹੁੰਦਾ ਚੰਗੇ ਲਈ ਹੁੰਦਾ।
ਇਹ ਤਾਂ ਹੈ, ਜੋ ਹੁੰਦਾ ਚੰਗੇ ਲਈ। ਜੋ ਹੁਣ ਕਹਿੰਦਾ ਜੋ ਮਰਜ਼ੀ ਬਣਾਈ ਚਲੋ ਇੱਥੇ ਆ ਕੇ।
ਵੱਖਰੇ ਤਰ੍ਹਾਂ ਦਾ ਤਜਰਬਾ ਕੀਤਾ ਆਪਾਂ ਟ੍ਰੇਨ ਸਫ਼ਰ। ਲਗਭਗ 10 ਵੱਜ ਗਏ, ਅੱਧੇ ਕੁ ਘੰਟੇ ਤੱਕ ਆਪਾਂ ਪਹੁੰਚ ਜਾਂਗੇ ਰੇਲਵੇ ਸਟੇਸ਼ਨ ਅੰਮ੍ਰਿਤਸਰ ਤੱਕ। ਤੇ ਉਹ ਤੋਂ ਬਾਅਦ ਦੇਖਦੇ ਹਾਂ ਆਟੋ ਕਰਕੇ, ਉਹ ਤੋਂ ਬਾਅਦ ਆਟੋ ਕਰਕੇ ਅੱਧਾ ਕੁ ਘੰਟੇ ਦਾ ਸਫ਼ਰ ਹੋਰ ਕਰਕੇ ਆਪਾਂ ਦਰਬਾਰ ਸਾਹਿਬ ਅੰਮ੍ਰਿਤਸਰ ਪਹੁੰਚ ਜਾਂਗੇ। ਫਿਰ ਉੱਥੇ ਜਾ ਕੇ ਤੁਹਾਨੂੰ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਦਰਸ਼ਨ ਕਰਾਉਂਦੇ ਹਾਂ। ਆਹ ਮਾਹੌਲ ਹੁੰਦਾ ਟ੍ਰੇਨ 'ਚ ਇਸ ਟਾਈਮ, ਸ਼ਾਮ ਦੇ ਵੇਲੇ ਟ੍ਰੇਨ 'ਚ ਸਾਰੀ ਖਾਲੀ ਹੋਈ ਹੁੰਦੀ ਆ ਵੈਸੇ ਤਾਂ। ਇਹ ਆਹ ਵਾਲਾ ਡੱਬਾ ਵਾ ਸਾਡੇ ਵਾਲਾ, ਤੇ ਉਹ ਤੋਂ ਅਗਲਾ ਡੱਬਾ ਉਹ ਵੀ ਖਾਲੀ ਆ ਬਿਲਕੁਲ ਹੀ। ਉਹ ਵੀ ਆਲਮੋਸਟ ਸਾਰਾ ਖਾਲੀ ਹੋ ਪਿਆ ਵਾ। ਆਹ ਵੀ ਡੱਬਾ ਖਾਲੀ ਆ। ਛੱਕ ਛੱਕ ਕਰਦੀ ਗੱਡੀ ਜਾਂਦੀ ਆ। ਇੱਕ ਨਵਾਂ ਵੱਖਰਾ ਤਜਰਬਾ ਟ੍ਰੇਨ ਦਾ। ਭੱਜੇ ਜਾਂਦੇ, ਭੱਜੇ ਜਾਂਦੇ ਆ, ਭੱਜੇ। ਹੌਲੀ ਹੌਲੀ ਤੁਰੋ ਤਾਂ। ਆਪਾਂ ਜੀ ਆ ਗਏ ਆ ਅੰਮ੍ਰਿਤਸਰ ਸਟੇਸ਼ਨ ਤੇ, ਉਤਰ ਗਏ ਆ, ਟ੍ਰੇਨ ਉਤਰੀ ਆ। ਆਪਣਾ ਅੱਜ ਮੇਰਾ ਤਾਂ ਇਹ ਆਉਂਦੇ ਰਹਿੰਦੇ ਸ਼ਨੀਵਾਰ ਨੂੰ, ਹਰ ਇੱਕ ਸ਼ਨੀਵਾਰ ਨੂੰ ਆਉਂਦੇ ਆ ਇਹ ਨਿੱਕੇ ਹੁਣੀ। ਆਪਣਾ ਅੱਜ ਪਹਿਲਾ ਸੀਗਾ ਉਹ ਐਕਸਪੀਰੀਅੰਸ, ਤਜਰਬਾ ਸੀਗਾ ਆਪਣਾ ਪਹਿਲਾ। ਬਹੁਤ ਵਧੀਆ ਰਿਹਾ। ਮੈਨੂੰ ਐਂ ਲੱਗਿਆ ਕਿ ਸ਼ਾਇਦ ਵੀ ਹਨੇਰਾ ਹੋ ਜਾਊਗਾ ਜ਼ਿਆਦਾ, ਬੜੇ ਟਾਈਮ ਜੇ ਨਾਲ ਆ ਗਏ ਆ। ਤੇ ਆ ਜੀ ਅੰਮ੍ਰਿਤਸਰ ਰੇਲਵੇ ਸਟੇਸ਼ਨ। ਮੋਬਾਈਲ ਜ਼ਿਆਦਾ ਹਿੱਲੀ ਜਾਂਦਾ ਵਾ, ਹੌਲੀ ਹੌਲੀ ਚੱਲੋ ਯਾਰ। ਤੇ ਪ੍ਰਧਾਨ ਸਾਹਿਬ ਕਹਿੰਦੇ ਜਲੇਬੀਆਂ ਖਿਲਾਉਣੀਆਂ ਨੇ, ਤਾਂ ਕਰਕੇ ਇਹਨਾਂ ਨੂੰ ਐਂ ਵੀ ਦੁਕਾਨ ਨਾ ਬੰਦ ਹੋ ਜਾਵੇ, ਭੱਜ ਕੇ ਜਾ ਕੇ ਜਲੇਬੀ ਵਾਲੇ ਨੂੰ ਰੋਕ ਲਈਏ ਵੀ ਬੰਦ ਨਾ ਕਰੀਂ। ਤੇ ਅੱਗੇ ਜਾ ਕੇ ਦੇਖਦੇ ਆ ਜੀ, ਅੱਗੇ ਜਾ ਕੇ ਮਿਲਦੇ ਆ ਹੁਣ।
ਇੱਕ ਹੋਰ ਪਾਓ।
ਇਹਦੇ ਕਰਕੇ ਭੱਜਿਆ ਸੀ ਪ੍ਰਧਾਨ ਵੀ ਛੇਤੀ ਕਰੋ, ਛੇਤੀ ਕਰੋ, ਛੇਤੀ ਕਰੋ, ਛੇਤੀ ਕਰੋ, ਛੇਤੀ ਕਰੋ, ਛੇਤੀ ਕਰੋ।
ਇਹਦੇ ਕਰਕੇ ਭੱਜਿਆ ਸੀਗਾ ਨਾ ਮੈਂ ਕਿਹਾ, ਹੁਣ ਵੀ ਰੋਕਦਾ, ਹੁਣ ਵੀ ਰੋਕਦਾ, ਹੁਣ ਵੀ ਰੋਕਦਾ। ਉਹ ਵੀਰੇ ਸਮਝ ਨਹੀਂ ਹੁੰਦੀ, ਉਹਦਾ ਅੰਮ੍ਰਿਤ ਛਕਿਆ ਹੋਇਆ ਨਾ। ਲਓ ਜੀ, ਪਕੌੜੇ ਪਕੂੜੇ ਖਾ ਕੇ ਹੁਣ ਥੋੜੀ ਤਸੱਲੀ ਜੀ। ਉਹ ਲਿਖਿਆ ਦਰਬਾਰ ਸਾਹਿਬ ਅੰਮ੍ਰਿਤਸਰ ਜਲੰਧਰ ਰੇਲਵੇ ਸਟੇਸ਼ਨ। ਆ ਪਕੌੜਿਆਂ ਵਾਲਾ ਬਾਈ ਸਾਨੂੰ ਹੀ ਉਡੀਕਦਾ ਸੀਗਾ ਇਹ। ਬਾਕੀ ਇਹਨੇ ਸਮਾਨ ਸਮੂਨ ਆਪਣਾ ਪੂਰਾ ਅੰਦਰ ਕਰ ਲਿਆ ਉਹਦਾ। ਇਹ ਬੰਦਾ ਹੁਣ ਬਾਅਦ ਚ ਖਿਲਾਊਗਾ। ਕੀ ਖਿਲਾਉਣ ਲੱਗਿਆ ਵੀਰੇ ਪ੍ਰਧਾਨ ਸਾਹਿਬ?
ਦੇਸੀ ਘਿਓ ਦੀਆਂ ਜਲੇਬੀਆਂ ਪਲੱਸ ਗੁਲਾਬ ਜਾਮਣਾ।
ਹਾਂ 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 ਹਾਂ। ਓ ਵਾਹ ਜੀ ਵਾਹ।
ਨਹੀਂ, ਮੈਂ ਤਾਂ ਗੁਲਾਬ ਜਾਮਣ ਖਾਊਂਗਾ।
ਦੁਬਾਰਾ ਬੋਲਿਓ ਜੀ। ਅੱਛਾ, ਅਗਲਾ ਯਾਰ।
ਦੇਸੀ ਘਿਓ ਦੀ ਜਲੇਬੀ ਪਲੱਸ ਗੁਲਾਬ ਜਾਮਣਾ।
ਹਾਂ, ਓਕੇ, ਡਨ ਡਨ।
ਕੋਈ ਗੱਲ ਨਹੀਂ, ਮੈਂ ਹੁਣੇ ਖਲੋਣਾ।
50 ਰੁਪਏ ਦੀ ਇੱਕ ਆ।
ਕਿੰਨੀਆਂ ਕੁ ਰਹਿ ਗਈਆਂ ਦਿਖਾਈ ਮਾੜੀਆਂ।
ਲੈ ਫੜ ਯਾਰ, ਫੜ।
ਪ੍ਰਧਾਨ ਸਾਹਿਬ, ਮੇਰੇ ਤੋਂ ਤਾਂ ਸਵੇਰ ਤੱਕ ਨਹੀਂ ਮੁੱਕਣੀ ਐਡੀ ਵੱਡੀ ਜਲੇਬੀ ਯਾਰ।
ਤੇਰਾ ਮੂੰਹ ਨਹੀਂ ਮੱਚਦਾ ਹੈਗਾ। ਹੁਣ ਛੋਟੇ ਛੋਟੇ ਰਹਿ ਗਈਆਂ, ਵੱਡੇ ਵੱਡੇ ਨਹੀਂ ਹੈਗੀਆਂ ਹੁਣ।
ਐਡੀ ਜਲੇਬੀ ਤਾਂ ਸਵੇਰ ਤੱਕ ਨਹੀਂ ਮੁੱਕਣੀ ਮੇਰੇ ਤੋਂ।
ਤੇ ਤੇਰਾ ਮੂੰਹ ਨਹੀਂ ਮੱਚਦਾ।
ਅੱਧਾ ਕਿਲੋ ਜਲੇਬੀਆਂ ਲਈਆਂ, ਸਾਰੀਆਂ ਪ੍ਰਧਾਨ ਨੇ ਹੀ ਖਾਧੀਆਂ ਨੇ। ਚਲੋ ਬਈ, ਬੜੇ ਵਾਹਿਗੁਰੂ ਸੱਚਾ ਪਾਤਸ਼ਾਹ ਤੇਰੀ ਮਿਹਰ ਬਾਬਾ ਜੀ। ਚਲੋ ਵੀ, ਚਲੋ ਵੀਰੋ, ਉੱਠ ਖੜੋ, ਉੱਠ ਖੜੋ ਪ੍ਰਧਾਨ ਸਾਹਿਬ, ਉੱਠ ਖੜੋ, ਉੱਠ ਖੜੋ, ਮੱਥਾ ਟੇਕ ਲਈਏ, ਇਸ਼ਨਾਨ ਕਰ ਲਈਏ।
ਛੱਡ ਕੇ ਬਹਿ ਜਾਓ।
ਬਾਰੇ ਨਹੀਂ ਹੋਣਾ ਕਿਤੇ ਮਹਾਰਾਜ ਤੂੰ ਤਗੜਾ।
ਤਰਸੇਮ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਚਲੋ ਮਰਜੀ ਭਾਈ, ਕਿੱਥੇ ਗਏ ਹੋ?
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ।